ਆ ਤੇਰੀ ਦੀ ਇੰਨੀਆਂ ਅੰਗੜਾਈਆਂ। ਬੱਲੇ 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 ਬੱਲੇ, ਨੋ ਨਾ ਮਾਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦੇ ਗਲਵਜ਼ ਕਿੱਥੇ ਹੱਥਾਂ ਵਾਲੇ?
ਉਹ ਮੈਂ ਨਾ ਪੱਖਾ ਜਿਵੇਂ ਹੁਣ ਬੰਦ ਹੈ, ਥੋੜੀ ਜਿਹੀ ਕਮਰੇ 'ਚ ਗਰਮੈਸ਼, ਉਹਦੇ ਕਰਕੇ ਫਿਰ ਮੈਂ ਇਹਦੇ ਸੌਕਸਾਂ ਗਲਵਸ ਖੋਲਤੇ।
ਹਾਂ ਹਾਂ, ਲੈ ਲੈ, ਆ ਮੇਰਾ ਪੁੱਤ ਬਹੁਤ ਤੇਜ਼ ਹੋ ਗਿਆ ਹੈ, ਬਹੁਤ ਤੇਜ਼ ਹੋ ਗਿਆ ਜੀ ਸਾਡਾ ਕਾਕਾ।
ਹੂੰ।
ਨੂੰ ਨਾ ਜਾ ਆਓ ਫਿਰ ਕਾ ਬੋਲਦਾ ਹੈ?
ਹੁਣ ਇਹ ਮੰਗਦੀ ਹੈ ਫੇਰ
ਓਏ
ਲੈ
ਦੁੱਧ,
ਹਾਂ।
ਲੱਤ ਦੇਖ ਉਧਰ।
ਕਹਿੰਦੀ ਮੈਨੂੰ ਝਿੜਕੋ ਨਾ।
ਹੂੰ
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਗੁਣ ਨਾਲ ਜੀ ਸਾਡੇ ਘਰ 'ਚ ਰੌਣਕ ਪੂਰੀ।
ਹੂੰ।
ਉਹ ਹੈਗੀ ਆ, ਸਾਰੇ ਬਿਜੀ ਹੋਏ ਪਏ ਇਹਦੇ ਪਰੇ।
ਬਈ ਨਾ ਦਿਨ ਦਾ ਪਤਾ ਨਹੀਂ ਲੱਗਦਾ ਕਿੱਧਰ ਚੜ ਜਾਂਦਾ ਕਿੱਧਰ ਛਿਪ ਜਾਂਦਾ।
ਲੈ ਮੈਨੂੰ ਤਾਂ ਸਰੀਰ ਨਹੀਂ ਪਤਾ, ਰਾਤ ਦਾ ਨਹੀਂ ਪਤਾ ਲੱਗਦਾ ਨਾ ਦਿਨ ਦਾ ਪਤਾ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਬਾਕੀ ਛੋਟਾ ਬੱਚਾ ਆਉਣ ਦੇ ਨਾਲ ਹਨਾ ਘਰ ਦੇ ਵਿੱਚ ਰੌਣਕ ਆ ਜਾਂਦੀ ਆ।
ਆ ਹੁਣ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਓਹ
ਬਾਕੀ ਇੱਕ ਗੱਲ ਹੋਰ ਦੱਸੀਏ ਜੀ ਆਪਾਂ ਵੀ ਟੋਪੀ ਬਾਰੇ ਸਾਨੂੰ ਬਹੁਤ ਕਮੈਂਟ ਆ ਰਹੇ ਆ ਵੀ ਤੁਸੀਂ ਇੰਨੀ ਮੋਟੀ ਟੋਪੀ ਦਿੱਤੀ ਉਹ ਵੀ ਇਹ ਟੋਪੀ ਬਿਲਕੁਲ ਨਾਰਮਲ ਆ, ਕਾਟਨ ਦੀ ਟੋਪੀ ਆ, ਹਲਕੀ ਟੋਪੀ ਆ।
ਕਾਟਨ ਹੈ
ਹੂੰ
ਇਹ ਤਾਂ ਕਾਟਨ ਦੇ ਕੱਪੜੇ ਹੀ ਪਾਉਂਦੇ ਆ ਜੀ ਅਸੀਂ ਇਹਦੇ।
ਹਾਂ, ਕਾਟਨ ਦੇ ਹੀ ਆ ਸਾਰੇ। ਵੀ ਆਹ ਥੋੜਾ ਬਹੁਤਾ ਕਈ ਵਾਰ ਹੁਣ ਜਿਵੇਂ ਅੱਜ ਥੋੜਾ ਜਿਹਾ ਮੀਂਹ ਬਾਹਰ ਪਿਆ ਹੈ ਨਾ, ਕੱਲ ਵੀ ਪਿਆ ਤੇ ਹਵਾ ਵੀ ਚੱਲੀ, ਫਿਰ ਥੋੜਾ ਬਹੁਤਾ ਬੱਚਾ ਲਪੇਟਣਾ ਪੈਂਦਾ ਹੈ ਕੱਪੜੇ ਦੇ ਵਿੱਚ।
ਹੂੰ
ਹਜਾ ਤਾਂ ਜੀ ਫੁੱਲ ਹੈ,
ਹਾਲੇ ਤਾਂ ਫੁੱਲ ਆ, ਉਹ ਛੋਟੀ ਆ।
ਜੇ ਹੁਣ ਇਹਨੂੰ ਠੰਡ ਲੱਗ ਗਈ ਫੇਰ ਤੰਦਾਂ ਲੱਗ ਜਾਣਗੀਆਂ, ਫੇਰ ਬਾਹਰ ਹੋ ਜੂਗੀ ਸਾਡੀ ਕੁੱਕੂ ਜੀ।
ਹੂੰ। ਹਾਂ, ਫਿਰ ਦੂਸਰੇ ਪਾਸੇ ਨੂੰ ਹੋ ਜਾਣਾ ਵੀ ਬਿਮਾਰ ਹੋ ਗਈ।
ਹਾਂ, ਇੱਕ ਗੱਲ ਆ, ਹੁਣ ਮੈਂ 2 ਦਿਨ ਗਈ ਰਹੀ ਹਾਂ ਬਾਹਰ, ਮੇਰਾ ਸਰੀਰ ਉਵੇਂ ਨਹੀਂ ਤਾਂ ਵੀ ਠੀਕ ਹੈ।
ਹੂੰ। ਹੂੰ।
ਜਿਵੇਂ ਹੁਣ ਮੈਂ ਰਾਤ ਦੀ ਇਹਦੇ ਕੋਲ ਆਈ ਹਾਂ, ਹੁਣ ਐ ਸਰੀਰ ਵੀ ਠੀਕ ਹੈ।
ਉਹ ਫਿਰ ਧਿਆਨ ਇਹਦੇ ਤੇ ਲੱਗ ਜਾਂਦਾ ਸਾਰਾ।
ਹੂੰ
ਹਾਂ, ਨਹੀਂ ਬੰਦਾ ਆਪਣੇ ਤੇ ਧਿਆਨ ਲਈ ਜਾਂਦਾ।
ਉਸ ਆਪਾਂ ਉੱਪਰ ਰਹਿੰਦੇ ਆ, ਉਹ ਹਵਾ ਵੀ ਬਹੁਤ ਲੱਗਦੀ ਆ।
ਹਾਂ।
ਹੁਣ ਦੂਸਰੇ ਉਸ ਵਿਊ ਜਿਹੜੇ ਵਿਊਅਰਸ ਬੋਲਦੇ ਆ, ਉਸ ਅਕੋਰਡਿੰਗ ਬੋਲਦੇ ਆ, ਉਹ ਨੀਵੇਂ ਰਹਿੰਦੇ ਹੋਣੇ ਆ।
ਹੂੰ
ਹਾਂ, ਹਵਾ ਘੱਟ ਸਾਡੇ ਉੱਪਰ ਤਾਂ ਹਵਾ ਬਹੁਤ ਲੱਗਦੀ ਹੈ, ਪਛੱਟਦੀ ਆ ਹਵਾ।
ਵੀ ਤਾਂ ਕਰਕੇ ਕਹਿੰਦੇ ਹੋਣੇ ਵੀ ਗਰਮੀ ਬਹੁਤ ਆ, ਵੀ ਤੁਸੀਂ ਕਿਉਂ ਇੰਨਾ ਉਹ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਚੱਲ ਟੈਨਸ਼ਨ ਹੁੰਦੀ ਆ ਸਾਰਿਆਂ ਨੂੰ।
ਨਹੀਂ, ਉਹ ਗੱਲ ਨਹੀਂ ਵੀ ਵਧੀਆ ਗੱਲ ਆ ਜੋ ਆਪਣੇ ਬਾਰੇ ਸੋਚਦੇ ਆ।
ਹੂੰ ਹੂੰ
ਜੇ ਕੰਸਰਨਡ ਆ ਤਾਂ ਹੀ ਕਰੇ, ਤਾਂ ਹੀ ਮੈਸੇਜ ਕਰਦੇ ਆ ਨਾ।
ਹਾਂ, ਜੇ ਉਹਨਾਂ ਨੂੰ ਕੋਈ ਦੁੱਖ ਤਕਲੀਫ ਤਾਂ ਕਰਿਓ, ਵੈਸੇ ਵਧੀਆ ਲੱਗਿਆ।
ਸਾਨੂੰ ਵੀ ਪਤਾ ਜੀ ਅਸੀਂ ਕਿਹੜੇ ਕਿਹੜੇ ਕੱਪੜੇ ਪਾਉਣੇ ਆ ਗੁੱਗੂ ਦੇ, ਹੈਨਾ ਵੀ
ਹੂੰ। ਹੂੰ।
ਆਹ ਇੰਨਾ ਬੜਾ ਜਿਹੜਾ ਮਾਸੀ ਨੇ ਮੋੜ ਕੇ ਪਾਇਆ।
ਕੰਫਰਟੇਬਲ ਹੀ ਪਾਉਂਗੇ ਜੀ ਚ ਕੰਫਰਟੇਬਲ ਹੋਊਗੀ। ਇਹ ਥੋੜਾ ਜਿਹਾ ਵੱਡਾ ਏ, ਫਿਰ ਉਹਦੇ ਕਰਕੇ ਮੋੜਨਾ ਪਿਆ ਸਾਨੂੰ। ਦਿਹਾੜੀ 'ਚ ਅਸੀਂ ਦੋ ਦੋ ਤਾਂ ਸ਼ੂਟ ਬਦਲਦੇ ਆ, ਹਨਾ ਵੀ।
ਵੈਸੇ ਦੇਖਿਆ ਨਾ, ਇੱਕ ਗੱਲ ਹੈਗੀ ਵੀ ਜਿਹੜੇ ਸਾਡੇ ਚਾਹਣ ਵਾਲੇ ਕਿੰਨੀ ਬਰੀਕੀ ਨਾਲ ਦੇਖਦੇ ਆ ਹਨਾ।
ਹਾਂ।
ਹਾਂ,
ਉਹ ਫਿਰ ਪਿਆਰ ਕਰਦੇ ਆਪਾਂ ਨੂੰ।
ਆ ਇੱਕ ਡੱਬਾ ਪਿਆ ਜੀ ਆਹ।
ਹੂੰ।
ਇਹ ਜਦੋਂ ਡੱਬਾ ਆਇਆ ਜੀ, ਉਦਣ ਰਾਤ ਨੂੰ ਕੈਨੇਡਾ ਤੇ ਸਾਡੀ ਮਨਪ੍ਰੀਤ ਭੈਣ ਹੈ ਬਲਾਸਪੁਰ ਤੇ, ਉਹਨੇ ਜਦੇ ਫੋਨ ਕਰਤਾ, ਫੋਨ ਕਿਆ ਸੌਰੀ ਮੈਸੇਜ ਕਰੇ ਉਹਨੇ ਵੀ ਜਿਹੜਾ ਦੁੱਧ ਲੈ ਕੇ ਆਇਆ ਤੁਸੀਂ ਵੀ ਉਹ ਗਲਤ ਆ ਗਿਆ, 6 ਤੋਂ ਲੈ ਕੇ 12 ਮਹੀਨਿਆਂ ਦੇ ਬੱਚੇ ਵਾਲਾ ਉਹ, ਵੀ ਤੁਸੀਂ ਹਰਗੁਣ ਨੂੰ ਨਾ ਦੇ ਦਿਓ ਕਿਤੇ ਭੁਲੇਖੇ ਨਾਲ।
ਹਾਂ। ਹੂੰ। ਹਾਂ, ਨਹੀਂ ਉਹ ਵੀ ਗੱਲ ਠੀਕ ਆ ਵੀ ਕਿ ਹੋਰ ਬੰਦੇ ਨੂੰ ਇੱਕ ਨੂੰ ਹੋਰ ਬਹੁਤ ਟੈਨਸ਼ਨ ਹੋ ਗਈ ਸੀ।
ਹਾਂ ਹਾਂ ਹਾਂ
ਉਹ ਬੜੀ ਨਾਸੀ ਭੈਣ, ਉਹਨਾਂ ਨੇ ਚੱਲਣ ਦੇ, ਕਹਿੰਦੀ ਵੀ ਮੈਂ ਤਾਂ ਕੰਮ ਪਰ ਚੱਲੀ ਸੀ, ਜਦ ਮੈਂ ਵੀਡੀਓ ਦੇਖੀ ਕਹਿੰਦੀ, ਮੈਂ ਕਿਹਾ ਨਹੀਂ ਮੈਂ 5 ਮਿੰਟ ਲੇਟ ਹੋ ਜਾਊਂਗੀ, ਪਹਿਲਾਂ ਮੈਂ ਫੋਨ ਕਰਾਂ।
ਹਾਂ
ਭਾਬੀ ਕਹਿੰਦੀ ਤੁਸੀਂ ਦੁੱਧ ਗਲਤ ਲੈ ਕੇ ਆਏ ਆ। ਬਾਬੇ 5 ਮਿੰਟ ਲਾਉਣੇ ਆ, ਕਹਿੰਦੀ ਮੈਂ ਜਾਣਾ ਕੰਮ ਪਰ, ਬਈ ਇੱਕਣਾ ਇੱਕਣਾ ਕਰਕੇ ਤੁਸੀਂ ਉਹ ਦੁੱਧ ਬਾਰੇ ਮਤਲਬ ਵੀ ਦੁੱਧ ਗਲਤ ਆ ਇਹ, ਤੁਸੀਂ ਮੋੜੋ ਦੁੱਧ ਨੂੰ ਇਹ, ਫਿਰ ਤਾਂ ਕਰਕੇ।
ਹਾਂ ਹਾਂ ਹੂੰ। ਅਸੀਂ ਵਰਤਿਆ ਨਹੀਂ ਜੀ, ਅਸੀਂ ਫਿਰ ਡੱਬਾ ਹੋਰ ਲਿਆਉਂਦਾ ਜੀ, ਉਹ
ਹਾਂ
ਹਾਂ ਪੁੱਤ, ਹਾਂ ਬਹੁਤ ਬੱਚਾ।
ਡੱਬਾ ਹੁਣ ਇਹਦੇ 'ਚ ਪੈਕ ਕਰਕੇ ਰੱਖਿਆ ਵਾ।
ਹਾਂ,
ਹਾਂ
ਇੱਕ ਗੱਲ ਹੋਰ ਕਹਿਣਾ ਚਾਹੁੰਦੀ, ਮਾਸੀ ਕਹਿੰਦੇ ਵੀ ਦਿਨ 'ਚ ਦੋ ਦੋ ਵਾਰੀ ਕੱਪੜੇ ਬਦਲਦੀ ਆ।
ਹਾਂ
ਹਾਂ।
ਰਵਿੰਦਰ ਚਾਰ ਚਾਰ ਵਾਰੀ ਕੱਪੜੇ ਬਦਲਦਾ ਦਿਨ 'ਚ।
ਅੱਛਾ।
ਫਿਰ ਕੋਈ ਗੱਲ ਨਹੀਂ, ਇਹਦੇ ਤਾਂ ਹੁਣ ਜਿਵੇਂ
ਹਾਂ, ਦੁੱਧ ਤੋਂ ਪਾਉਣ ਨੂੰ ਜਾਣ ਨੂੰ ਲੈਦਾ, ਦੁੱਧ ਤੋਂ ਪਾ ਕੇ ਆ ਕੇ ਲੈਦਾ, ਉਸ ਤੋਂ ਬਾਅਦ ਮੈਂ ਸੱਚ ਬਣਨਾ ਤਾਂ ਲੈਦਾ, ਉਹ ਖੋਲ ਕੇ ਫਿਰ ਸ਼ਾਮ ਨੂੰ ਜੇ ਕਿਤੇ ਸੌਦਾ ਪੱਤਾ ਲੈਣ ਜਾਣਾ ਉਹਨੂੰ ਲੈਦਾ।
ਉਹ ਕੰਮ ਵਾਲਾ ਬੰਦਾ ਹੈ।
ਆਏ ਚੱਲਦੇ ਆ, ਬਾਪ ਧੀ ਦੇ ਕੱਪੜੇ ਦੇਖ ਲਓ ਤੁਸੀਂ ਹੁਣ।
ਇੱਕ ਨਹੀਂ ਹੈ।
ਚੱਲ ਕੋਈ ਨਾ, ਕੰਮ ਕਾਰ ਵੀ ਦੇਖਣਾ ਜ਼ਰੂਰੀ ਆ ਹਨਾ, ਇਹਨੇ ਆਪਣਾ ਦੁੱਧ ਬਾਅਦ ਦੇਖਣਾ ਜ਼ਰੂਰੀ ਆ।
ਹਾਂ,
ਕਈ ਵਾਰ ਫਟਿਆ ਹੋਇਆ ਦੁੱਧ ਕੱਢ ਲੈਂਦੀ ਹੈ,
ਉਹਨਾਂ ਨੂੰ ਵੀ ਬਹੁਤ ਰਹਿੰਦਾ ਹੈ ਸਾਫ ਸਫਾਈ ਦਾ, ਤਿਆਰ ਹੋ ਕੇ ਰਹਿਣ ਦਾ।
ਹਾਂ।
ਰਵਿੰਦਰ ਨੂੰ ਵੀ ਬਹੁਤ ਰਹਿੰਦਾ ਏਦਾਂ।
ਪੂਰਾ ਦੇਖਦੀ ਹੈ ਉੱਪਰ, ਕਿਉਂਕਿ
ਹੂੰ।
ਹਾਂ ਉਹ ਤਾਂ
ਹਾਂ।
ਇਹਦਾ ਲਾਈਟ ਵਾਲਾ ਨਹੀਂ ਨਾ।
ਨਾ, ਮੈਂ ਅੱਜ ਇਹਨੂੰ ਬੁਲਾਉਂਦਾ ਤਾਂ ਮੈਂ ਚੁਟਕੀ ਮਾਰਦਾ ਤਾਂ ਮੇਰੇ ਉਹਦੇ ਨਾਲ ਪੂਰਾ ਧਿਆਨ ਨਾਲ ਦੇਖਦੀ ਸੀ ਹੱਥ ਨੂੰ ਵੀ ਕਿੱਧਰ ਕਿੱਧਰ
ਹਾਂ,
ਹਰਗੁਣੇ
ਨੂੰ ਮੈਨੂੰ ਇਸ਼ਾਰੇ ਮਾਰਦੇ ਆ। ਇਹਦੀ ਗਰਦਨ ਤਾਂ ਸਿੱਧੀ ਜੀ ਕਰ।
ਚੀਚੀ।
ਹਾਂ, ਆਏ
ਨਾ ਨਾ, ਆਪ ਕਰੀ ਹੋਈ ਆ ਉਹਨੇ, ਦੇਖੀ ਮੈਂ ਮਾਰਦੀ ਹਾਂ ਹੱਕ। ਹਰਗੁਣੇ
ਅੱਖਾਂ ਹੀ ਬੰਦ ਕਰ ਲਈਆਂ ਨੇ ਤਾਂ ਤੁਹਾਡੀ ਆਗ ਸੁਣ ਕੇ।
ਚੀਚੀ।
ਦੇਖੀ ਲੈ ਲੈ।
ਬੇਬੇ ਨਾਲ ਕਿੰਨਾ ਹੱਸਦੀ ਤੀ ਅੱਜ ਸਵੇਰੇ।
ਪੜਨਾਨੀ ਦੀ
ਹਾਂ।
ਐਵੇਂ ਥੋੜਾ ਪੜਨਾਨੀ ਨਾਲ ਖੇਲਦੀ ਸੀ ਕਿ ਮੈਂ ਆਪਣੀ ਨਾਲ।
ਲੈ।
ਲੈ। ਚੱਲ ਇਹਨੂੰ ਹੁਣ ਦਿਨ ਚ ਆਏ, ਹੁਣ ਥੋੜਾ ਜਿਹਾ ਦਿਨ ਚ ਜਾਗਣ ਲੱਗ ਗਈ
ਕਿੰਦਰ
ਹੂੰ।
ਤਾਂ ਰਾਤ ਨੂੰ ਟਿਕੀ ਰਹੂਗੀ।
ਮੇਰੇ ਹਿਸਾਬ ਨਾਲ ਜੇ ਨਾ ਇਹ ਹੁਣ ਵੀ 2-3 ਘੰਟੇ ਜਾਗ ਲਈ, ਫਿਰ ਰਾਤ ਨੂੰ ਟਿੱਕੀ ਰਹੂਗੀ।
ਰਾਤ ਨੂੰ ਪੈ ਹੂੰ।
ਜੇ ਹੁਣ ਸੌਂ ਗਈ, ਫਿਰ ਇਹ ਰਾਤ ਨੂੰ ਉੱਠਦੀ ਉੱਠਦੀ ਹੈ।
ਹਾਂ, ਨਹੀਂ ਉਹ ਬੱਚਾ ਵਧੀਆ ਦਿਨ ਚ ਖੇਲੇ, ਫਿਰ ਰਾਤ ਨੂੰ ਸੌ ਜਾਂਦਾ।
ਹੂੰ ਹੂੰ।
ਨਾਲੇ ਮੰਮੀਆਂ ਨੀ ਤੰਗ ਹੁੰਦੀਆਂ ਵੇ, ਨਾ ਨਾਨੀਆਂ ਤੰਗ ਹੋਣਗੀਆਂ ਵੇ। ਆਹੋ, ਨਾਨੇ ਤਾਂ ਹੁਣ ਕਮਰਾ ਬਦਲਣ ਲੱਗ ਗਏ।
ਹਾਂ, ਸੁਣਾ ਦੇ ਸੁਣਾ ਦੇ ਸੁਣਾ ਦੇ। ਤੈਂ ਫੋਨ ਕਰਿਆ 4 ਵਜੇ, ਤੇਰੇ ਕੋਲ ਆਇਆ ਕਿ ਨਹੀਂ? ਜਾਂ ਤਾਂ ਦੱਸ ਵੀ ਮੈਂ ਪਾਸਾ ਲੈ ਕੇ ਸੌਂ ਗਿਆ।
ਉਹ ਗੱਲ ਨਾ ਨਾ, ਉਹ ਗੱਲ ਨਹੀਂ।
ਹਾਂ
ਨਾ ਨਾ, ਕਿੱਥੇ ਕਮਰਾ ਬਦਲ ਲੂਗਾ, ਬਦਲ ਲੈਣ ਦੇ ਉੱਥੇ ਹੀ ਪਹੁੰਚ ਜਾਣਾ ਸੀ।
ਹੋਰ ਕਿਆ ਨੀ, ਆਪੇ ਪਹੁੰਚ ਜਾਣਾ ਕੱਲ ਨੂੰ।
ਨਹੀਂ, ਬਸ ਆ ਕੱਲ ਨੂੰ ਇਹਨਾਂ ਆਪਣੇ ਚੌਂਕੇ ਚੜਾ ਦੇਣਾ ਹਰ ਗੁਣ ਨੂੰ।
ਹੂੰ।
ਫੇਰ ਤਾਂ ਜਿਹੜੇ ਮਰਜ਼ੀ ਕਮਰੇ 'ਚ ਲੈ ਕੇ ਪੈ ਜਾ।
ਹਰ ਗੁਣ ਨੇ ਚੌਂਕੇ ਚੜਨਾ।
ਨਾ ਉਹਦੀ ਮੰਮੀ ਨੂੰ।
ਫੇਰ
ਵੀ ਉਹ ਰੋਟੀ ਪਾਣੀ ਖਿਲਾ ਦਿੰਦੇ ਹੁੰਦੇ ਆ।
ਦੋਨਾਂ ਜਣਿਆਂ ਜਾਣੀ ਕਿ ਕੰਨ 'ਚ ਕਹਿੰਦੇ ਹੁੰਦੇ ਆ ਬੱਚੇ ਦੀ ਗੋਦੀ 'ਚ ਬਿਠਾ ਕੇ ਮਾਂ
ਹਾਂ
ਵੀ ਖਾਧਾ ਪੀਤਾ ਹਾਜ਼ਮ ਹੋਵੇ।
ਵੀ ਜਿਹੜਾ ਖਾਊਂਗੀ ਪੁੱਤ ਮੇਰਾ ਹਾਜ਼ਮ ਕਰ ਲਈ।
ਅੱਛਾ, ਮੈਂ ਕਿਹਾ
ਜਿਵੇਂ ਕੱਲ ਨੂੰ ਵੀ ਰੋਟੀ ਪਾਣੀ ਖਾਣਾ, ਚੌਲ ਚੂਲ ਖਾ ਸਕਦੇ ਆ।
ਕਸ ਵੀ ਬਣਾਉਣਾ। ਅੱਛਾ, ਆਲੂ ਵਾਲੇ ਪਰੌਂਠੇ ਬਣਾ ਦੀ।
ਹੂੰ ਤਾਂ ਉਦਣ ਦੇ ਮੈਨੂੰ ਗਿਣ ਕੇ ਦੱਸੀ ਵੀ ਕਿੰਨੇ ਪ੍ਰਸਾਦੇ ਛਕ ਲਏ ਉਦਣ ਦੇ ਨੇ ਜਿੱਦਣ ਦੇ ਹਰਗੁਣ ਆਈ ਹੈ।
ਲੈ ਪਰ ਨਾਲ ਹੋ।
ਇੱਕ ਰੋਟੀ ਖਾਧੀ ਨੇ, ਬਾਕੀ ਖਿਚੜੀ ਖੁਚੜੀ ਉਹ ਵੀ ਦੋ ਦੋ ਚਮਚੇ ਬਸ।
ਮੰਮੀ ਰੱਬ ਨੂੰ ਜਾਣ ਦੇਣੀ ਨਾ ਮੰਮੀ, ਜਿੱਦਣ ਜਿੱਦਣ ਭਿੰਡੀਆਂ ਦੀ ਸਬਜ਼ੀ ਬਣਾਈ ਤੀ ਨਾ ਰਵਿੰਦਰ ਨੂੰ, ਦੋ ਰੋਟੀਆਂ ਉਦਣ ਮੈਂ ਖਾ ਲਈਆਂ ਤੀਆਂ ਰੱਜ ਕੇ ਖਾ ਲਈਆਂ, ਉਹ ਤੋਂ
ਨਹੀਂ, ਹਾਂ, ਇਹਨੇ ਦੋ ਰੋਟੀਆਂ ਤਾਂ ਖਾਧੀ।
ਉਹ ਫਿਰ ਲੈ ਉਹ ਇੱਕ ਕਿੱਡੀ ਕੁ ਬੜੀ ਬਹਾਦਰੀ ਦੀ ਗੱਲ ਆ ਵੀ 7 ਦਿਨ ਹੋ, ਅੱਜ 7 ਦਿਨ ਨਹੀਂ 8 ਦਿਨ ਹੋ ਗਏ,
ਬਾਅਦ ਵੀ ਖਾਧੀਆਂ।
ਅੱਠਵਾਂ।
8 ਦਿਨ ਦੀ ਹੋ ਗਈ।
8 ਦਿਨ ਦੀ ਹੋ ਗਈ, 8 ਦਿਨ ਚ ਗਿਣ ਕੇ 4 ਰੋਟੀਆਂ ਖਾ ਲਈਆਂ, ਕਿੱਡੀ ਕੁ ਬੜੀ ਗੱਲ ਹੈ।
ਉਹ ਯਾਰ ਚਾਚੀ, ਹੁਣ ਪੰਜੀਰੀ
ਚਲ ਵੈਸੇ ਹੁਣ ਪੰਜੀਰੀ ਵੀ ਤਾਂ ਖਾਂਦੀ ਆ, ਉਹ ਭੁੱਖ ਨਹੀਂ ਲੱਗਣ ਦਿੰਦੀ ਵਿੱਕੀ।
ਆ ਪੰਜੀਰੀ ਕੱਲ ਪਰਸੋਂ ਤੇ ਬਣਾਈ ਹੈ, ਖਾਂਦੀ ਹੈ ਪੰਜੀਰੀ।
ਸੰਦੀਪ, ਜੀਰੀ ਵੀ ਕਿੱਥੇ ਖਾਂਦੀ ਆ ਉਹ ਇੰਨੀ? ਲੈ,
ਫਿਰ ਤਾਂ ਉਹਦੀ ਕਟਾਈ ਹੋਣੇ ਵਾਲੀ।
ਫਰੂਟ ਫਰਾਟ ਪਰ ਜ਼ੋਰ ਤਾਂ ਹੈਗਾ ਮੰਮੀ, ਹੁਣ ਆਈ ਆਈ ਆ।
ਹਰੇਕ ਚੀਜ਼ ਨੂੰ ਝੂਠੀ ਹੋ ਕਹੀ ਜਾਂਦੀ। ਦੇਖ, ਤੇਰੇ ਵੀਰ ਜੀ ਨੇ ਉਦੋਂ ਜਿੱਦਣ ਡਾਕਟਰ ਨੇ ਕਿਹਾ ਵੀ ਇਹਨੂੰ ਫਰੂਟ ਵਗੈਰਾ ਜ਼ਿਆਦਾ ਦਿਓ ਤੁਸੀਂ, ਹਨਾ, ਉਦਣ ਇਹ ਦੇਖ ਲੈ ਮਸੰਮੀਆਂ ਵੀ ਯਾਰ, ਆਪਣਾ ਅਨਾਰ, ਫਿਰ ਕੇਲੇ ਕਿੰਨੇ ਪਏ ਆ ਆਪਣੇ ਫਰਿੱਜ, ਸੇਬ ਪਏ ਆ, ਦੰਦੇ ਵੀ ਆ। ਇੱਥੇ ਪਲੇਟ 'ਚ ਜੇ ਆਪਾਂ ਕੱਟ ਕੇ ਰੱਖ ਦਿੰਦੇ, ਆਪਣੇ ਵਰਗੇ ਹੀ ਖਾ ਜਾਂਦੇ, ਤਾਂ ਰਹਿ ਜਾਂਦੀ ਆ, ਖਾਂਦੀ ਆ ਨੀ।
ਨਾ ਹੁਣ ਮੈਂ ਵੀ ਕਰਦਾ
ਨਾਰ ਨੂਰ ਖਾ ਹੋ ਜਾਂਦੇ ਥੋੜੇ ਜੇ, ਦੁੱਧ ਤਾਂ ਪੀ ਲੈਂਦੀ ਆ ਜਿੰਨਾ ਕੁ ਪੀ ਹੁੰਦਾ।
ਆ ਪਿਆ ਸਵੇਰ ਦਾ ਹੁੱਕਾ ਬਲਾਸ ਰੋਦਾ,
ਪਤਾ ਕਿਆ ਗੱਲ ਆ,
ਉਹ ਪਿਆ ਹਲੇ,
ਸਵੇਰ ਦਾ ਰੋਦਾ,
ਇਹ ਕਿਆ ਹੈ, ਦੇਖੀ ਹੱਥ ਦੀ ਗੱਲ ਆ।
ਦੇਖ ਲੈ ਤੁਸੀਂ ਹੁਣ
ਹੁਣ ਦਾ ਹੁਣ ਕਿਆ ਕਰੀਏ।
ਚਾਚੂ ਦੇਖ ਮੇਰੀ ਗੱਲ ਸੁਣ, ਆਏ ਨਹੀਂ ਹੁੰਦਾ ਹੁੰਦਾ, ਠੀਕ ਆ? ਮੇਰੀ ਗੱਲ ਸੁਣ, ਮੰਗਵਾ ਕੇ ਮੈਂ ਰੱਖਿਆ ਨਾ, ਮੈਂ ਨਿਬੇੜ ਦੇਣਾ ਉਹ।
ਠੰਡਾ ਹੋ ਗਿਆ ਹੁਣ।
ਮੇਰੀ ਗੱਲ ਨਹੀਂ, ਗੱਲ ਨਹੀਂ ਸਮਝਦੀਆਂ ਤੁਸੀਂ।
ਐਨੇ ਚ ਤਾਂ ਦੁੱਧ ਵੀ ਖਰਾਬ ਕਰਦਾ ਫਿਰ ਐ।
ਅੰਨਾ ਮੇਰਾ ਸਰੀਰ ਨਹੀਂ ਉਹ ਕਰਦਾ, ਮੈਂ ਕਿਹਾ ਮੇਰਾ ਦਿਲ ਘਬਰਾਉਣ ਲੱਗ ਜਾਂਦਾ, ਮੇਰੇ ਬਾਹਰ ਨੂੰ ਆਉਂਦਾ ਸਭ ਕੁਝ। ਫਿਰ ਮੈਂ ਚਾਹੁੰਦੀ ਆ ਵੀ ਜਦ ਮੇਰਾ ਸਰੀਰ ਮੰਗੇ ਮੈਂ ਫਟਾਫਟ ਪੀ ਲਵਾਂ ਉਹਨੂੰ ਚੱਕ ਕੇ।
ਚੱਲ।
ਆਹ ਗੱਲ ਹੈ ਜੀ।
ਫੇਰ ਹੁਣ ਜਦ ਪੀਉਂਗੀ ਨਵਾਂ ਬਣਾ ਕੇ ਦਊਂਗੀ, ਉਹ ਨਹੀਂ ਪੀਣਾ,
ਉਹ ਨਾ ਪੀ ਹੁਣ।
ਸ਼ਾਮੀ ਨੂੰ ਪੈ ਜਾਊਗਾ।
ਤੂੰ ਵੀ ਐਂ ਕਰਿਆ ਕਰ, ਦੁੱਧ ਬਣਾਉਣਾ ਖਾਸੀ ਸਾਰੀ ਮਲਾਈ ਪਾਇਆ ਕਰ।
ਠੀਕ।
ਸਾਡੇ ਬੁੱਗੇ ਹੁਣ ਗਾਂ ਦਾ ਦੁੱਧ ਆ, ਉਹਦੇ ਕੋਲ ਮਲਾਈ ਨਹੀਂ ਆਉਂਦੀ ਵਿਚਾਰੇ।
ਰਵਿੰਦਰ ਦੇ ਕਹਾਣੀ ਮੈਂ ਦੱਸੋ ਕਿਹੜੀ ਖੋਲ ਕੇ ਲੈ ਕੇ ਜਾਣੀ?
ਰਵਿੰਦਰ ਨੂੰ ਕਹਿ ਨਹੀਂ ਐ ਕਰੋ, ਰਵਿੰਦਰ ਨੂੰ ਕਹੋ ਵੀ ਦੋ ਮੈਸਾਂ ਦੀਆਂ ਵਾਂਝਾ।
ਮੁੜ ਕੇ ਆਪਾਂ ਨੇ ਮੋੜਨੀਆਂ ਹੀ ਨਹੀਂ।
ਮੈਂ ਉਹਨੇ ਲੈਣੀ ਹੀ ਨਹੀਂ, ਜਾਂ ਬਾਹਰ ਲਾ ਲਓ, ਕਹਿੰਦਾ ਨਹੀਂ ਸੀ ਜਾਂ ਬਾਹਰ ਲਾ ਲਓ।
ਆਵੇ ਦੁੱਧ ਪਾਉਣਾ ਕਰੂਗਾ ਰਿਹਾ।
ਦੁੱਧ ਪਾਉਣਾ ਕਰੂਗਾ
ਸਹੁਰਿਆਂ ਨੇ ਬਾਹਰ ਲਾਉਣੀ ਆ ਨਾ।
ਬਹਾਨੇ ਤੇ ਪਹਿਲੇ ਪਾਓ ਪਾਓ।
ਲਾ ਲਾ ਅੱਜ
ਉਹ ਨਹੀਂ ਹੈਗਾ ਪੋ ਪੋ ਹੋਰ ਨਾਲ ਪੀ ਪੀ।
ਅੱਛਾ।
ਨਾਲਾ ਉਹ ਵੀ ਨੀ ਚੱਕਰ ਵੀ ਅੱਜ ਮੈਨੂੰ ਭੈਣ ਦਾ ਫੋਨ ਆਇਆ ਇੱਕ ਦਾ ਇੰਗਲੈਂਡ ਤੇ। ਹਾਂ, ਉਹਨੇ 3 ਕੁ ਮਿੰਟ ਲਾਏ, ਮੇਰੀ ਤਾਂ ਸੁਣੀ ਨਹੀਂ ਹੈਗੀ ਕੋਈ ਵੀ ਗੱਲ, ਉਹਨੇ ਆਪਣੀ ਸੁਣਾਤੀ ਉਹਨੇ ਸਾਰੀ।
ਮਤਲਬ ਆਪਣੀ
ਹੂੰ
ਇੱਕ ਤਾਂ ਚੁੱਲ੍ਹੇ ਮਗਰ ਪੈ ਗਈ ਉਹ ਚੁੱਲ੍ਹਾ, ਕਹਿੰਦੀ ਚੁੱਲ੍ਹੇ ਨੂੰ ਮਿੱਟੀ ਨਹੀਂ ਲਾਈ ਤੁਸੀਂ, ਵੀ ਚੁੱਲ੍ਹਾ ਤੁਸੀਂ ਬਣਾ ਨਹੀਂ ਸਕਦੇ, ਉਹਨੂੰ ਮਿੱਟੀ ਤਾਂ ਲਾ ਸਕਦੇ ਆ
ਹਾਂ ਹਾਂ
ਹੂੰ
ਵੀ ਟੋਟਾਂ ਦੇ। ਉਹਦੇ ਬਾਅਦ ਫਿਰ ਕਹਿੰਦੀ ਵੀ ਤੁਸੀਂ ਛਿੱਲਾ ਤਾਂ ਕਹਿੰਦੀ ਤੁਸੀਂ ਫੂਲ ਵਾਲਾ ਤੇ ਕਟਵਾ ਲਿਆ।
ਲੈ ਦੱਸ ਕਿਹੜਾ ਘਟਾ ਲਿਆ?
ਕਹਿੰਦੀ ਰੱਜੀ ਉਹਦਾ, ਰੱਜੀ ਦਾ ਵੀ ਭੂਆ ਦਾ ਵੀ ਉਹਦਾ ਕੋਈ ਅਸੀਂ ਉਹ ਤਾਂ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਨਾਲ ਉਹਨੂੰ ਬੁਲਾਇਆ ਉਰੇ, ਤੇ ਉਹ ਲਵਪ੍ਰੀਤ ਵਿਚਾਰੀ ਕਿਹੜੇ ਹਿਸਾਬ ਨਾਲ ਆਉਂਦੀ ਉਰੇ।
ਹਾਂ
ਹਾਂ ਚੱਲ ਉਹਨਾਂ ਨੂੰ ਦੇਖਣ ਕੋਈ ਸਿਆਣੀ ਭੈਣ ਸੀ ਸਾਡੀ, ਚੱਲ ਹੁੰਦਾ ਉਹ ਆਪਣਾ ਵਿਚਾਰ ਕਰਦੇ ਵੀ
ਹਾਂ ਨਹੀਂ, ਵੈਸੇ
ਨਹੀਂ ਗੱਲ
ਇੱਕਣਾ ਹੁੰਦਾ ਨਹੀਂ।
ਉਹਨਾਂ ਦੀ ਗੱਲ ਬਿਲਕੁਲ
ਹਾਂ ਹਾਂ
ਸਹੀ ਆ।
ਮੰਨਣ ਵਾਲੀ ਆ, ਆਪਾਂ ਗਲਤ ਨਹੀਂ ਕਹਿੰਦੇ ਹੈਗੇ।
ਹਾਂ ਹਾਂ ਹਾਂ
ਚਲੋ ਸਾਰਿਆਂ ਦੀ ਹੈ ਨਾ, ਆਪਾਂ ਵੀ ਸੋਚੀਏ, ਆਪਾਂ ਕਿਸੇ ਨੂੰ ਨਾ ਤਾਂ ਰੋਕ ਸਕਦੇ ਆ। ਇੱਕ ਥੋੜਾ ਜਿਹਾ ਹੋਰ ਵੀ ਗੱਲ ਆ ਵੀ ਕੀ ਵੀ ਨੇੜੇ ਕਰਕੇ ਸਰ ਜਾਂਦਾ, ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਦੇਖ ਲਈਏ ਜਾ ਕੇ।
ਨਾ ਉਹ ਨੇੜੇ ਕਰਕੇ ਨਹੀਂ ਸਰ ਜਾਂਦਾ। ਉਹ ਕਹਿੰਦੀ, ਉਹ ਪਤਾ ਭੈਣ ਨੇ ਪਤਾ, ਭੈਣ ਕਹਿੰਦੀ ਦੇਖ ਤੂੰ ਵੀ ਕਹਿੰਦੀ ਉਧਰ ਨੇਤਰ ਬਾਈ ਵੀ ਹੈ, ਕਹਿੰਦੀ ਚੁੱਲ੍ਹੇ ਦਾ ਕੰਮ ਤੁਸੀਂ ਸਾਰਾ ਜਾਣਦੇ, ਕਹਿੰਦੀ ਦੋ ਨਾਨੀਆਂ ਤੇ ਕਹਿੰਦੀ ਕੋਈ ਕੁੜੀ ਨਹੀਂ ਸੰਭਾਲ ਹੁੰਦੀ ਤੁਸੀਂ।
ਨਹੀਂ, ਨਾਨੀ ਨੇ ਵੀ ਉਦੋਂ ਭੋਗ ਤੇ ਜਾਣਾ ਤਾਂ ਉਹਦੇ ਕਰਕੇ ਫਿਰ ਉਹ ਬੁਲਾ ਲਏ ਤੇ।
ਹਾਂ, ਨਾਲੇ ਰੱਜੀ ਦੀਦੀ ਕਹੀ ਵੀ ਗਈ ਮੈਂ ਆਉਣਾ,
ਹਾਂ
ਉਹ ਕੁਛ ਉਹ ਕਹਿੰਦੇ ਵੀ ਮੈਂ ਆਪਣੀ ਨਾ ਜਿਹੜੀ ਭਤੀਜੀ ਆ ਵੀ
ਮੈਂ ਆਉਣਾ, ਮੈਂ ਆਉਣਾ।
ਹਾਂ,
ਉਹਦੇ ਨਾਲ ਛੁੱਟੀਆਂ ਨਿਆਣਿਆਂ ਨੂੰ, ਉਹਦੇ ਕਰਕੇ ਉਹਦੇ ਕੋਲ ਰਹਿ ਕੇ ਜਾਣਾ
ਨਹੀਂ,
ਨਹੀਂ ਉਹ ਵੀ
ਪਊਗਾ।
ਕਦੇ ਦਾ ਕਹਿੰਦੇ ਸੀ।
ਮੈਂ ਉਹੀ ਗੱਲ ਕਰਦੀ ਆ ਵੀ ਚੱਲ ਦੁੱਖ ਸੁੱਖ ਦੇ ਵਿੱਚ ਤਾਂ ਵੀ ਕਿ ਉਹਨਾਂ ਦੇ ਵੀ ਤਾਂ ਇਹ ਕੁਝ ਲੱਗਦੀ ਹੈ, ਜੇ ਆਪਾਂ ਸੋਚੀਏ ਵੀ ਉਹਨਾਂ ਦਾ ਵੀ ਚਲੋ ਫਰਜ਼ ਤਾਂ ਹੈਗਾ ਏ।
ਜੇ ਹੁਣ ਉਹਨਾਂ ਦਾ
ਉਹ ਨਹੀਂ, ਉਹ ਗੱਲ ਇੱਕ ਪਾਸੇ ਨੂੰ ਸਹੀ ਵੀ ਹੈ, ਇੱਕ ਪਾਸੇ ਨੂੰ ਉਹਨੇ ਪਤਾ ਨਹੀਂ ਆਪਣੀ ਜ਼ਿੰਮੇਵਾਰੀ ਤਾਂ ਠੀਕ ਆ।
ਹਾਂ ਹਾਂ, ਵੀ ਆਪਾਂ ਆਪਣੀ ਜ਼ਿੰਮੇਵਾਰੀ ਪੇ ਲੈ ਕੇ ਆਏ ਹਾਂ।
ਭੈਣ ਕਹਿੰਦੀ ਤੁਹਾਡੀ 100 ਪ੍ਰਾਈਵੇਸੀ, ਤੁਸੀਂ ਘਰ 'ਚ ਕਿਵੇਂ ਰਹਿੰਦੇ ਕਿਵੇਂ ਨਹੀਂ, ਬਲੌਗ ਦੇ ਵਿੱਚ ਉਹ ਨਹੀਂ ਹੈਗਾ ਤੁਹਾਡਾ, ਠੀਕ ਹੈ ਨਾ, ਮੈਂਸ਼ਨ ਨਹੀਂ ਹੈਗਾ।
ਹਾਂ, ਸਹੀ ਗੱਲ।
ਕੋਈ ਉੱਚੀ ਆਵਾਜ਼ 'ਚ ਬੋਲਦਾ, ਕੋਈ ਤੁਸੀਂ ਕਿਸੇ ਨੂੰ ਹਾਂ ਕਿਵੇਂ ਬੋਲਦਾ ਤੁਹਾਡੇ ਵਿੱਚ ਜਾਂ ਕੋਈ ਉਹਨਾਂ ਤੋਂ ਕੋਈ ਵੀ ਰਹਿੰਦਾ ਆ ਕੇ ਕਹਿੰਦੀ ਵੀ ਗੱਲ ਨਿਕਲਦੀ ਨਿਕਲਦੀ ਗਾਹਾਂ ਨਿਕਲ ਜਾਂਦੀ ਹੈ, ਹੋ ਵੀ ਜਾਂਦੀ ਹੈ।
ਕਿਵੇਂ ਬੋਲਦਾ। ਹਾਂ ਹਾਂ, ਵੈਸੇ ਵਧੀਆ ਗੱਲ ਆ।
ਮੈਂ ਹੁਣ ਪਿਆਰ ਤੇ ਸੰਦੀਪ ਨੂੰ 10 ਗਾਲਾਂ ਵੀ ਕੱਢ ਦਿੰਦਾ ਸਾਰੀ ਦਿਹਾੜੀ 'ਚ ਜੀ, ਹੈਂ।
ਹਾਂ, ਕਈ ਵਾਰ ਆਪਾਂ ਨਾ ਮਤਲਬ ਗੁੱਸੇ ਵਿੱਚ ਬੋਲ ਜਾਂਦੇ ਆ ਹਨਾ, ਨਹੀਂ ਹੁੰਦਾ, ਫਿਰ ਉਹ ਦੂਆ ਬੰਦਾ ਥੋੜੀ ਜਿਹੀ ਫੀਲ ਕਰਦਾ ਗੱਲ, ਇਹ ਚੱਕਰ ਪੈ ਜਾਂਦਾ।
ਹਾਂ ਹਾਂ ਵੀ ਫਿਰ ਇੱਕ ਨਾ ਤੁਹਾਡੀ ਪ੍ਰਾਈਵੇਸੀ ਖਤਮ ਹੁੰਦੀ ਹੈ ਵੀ ਜੇ ਤੁਸੀਂ ਹੁਣ ਫਿਰ ਮਾਂ ਚੱਲ ਪ੍ਰਾਈਵੇਸੀ ਤਾਂ ਸਾਡੀ ਕਿਹੜੀ ਆ, ਅਸੀਂ ਜੇ ਮਾਂ ਮੈਂ ਪਹਿਲਾਂ 10 ਗਾਲਾਂ ਕੱਢਦਾ ਤਾਂ ਜਾਂ ਉਹ ਆ ਜਾਂਦੀ ਹੈ ਵਿਚਾਰੀ ਕੁੜੀ ਉਰੇ ਕਿਆ ਨਾ ਉਹਦਾ
ਲਵਪ੍ਰੀਤ
ਲਵਪ੍ਰੀਤ,
ਲਵਪ੍ਰੀਤ, ਫਿਰ 15 ਕੱਢ ਦਿੰਦਾ ਮੈਂ, 5 ਵਧੇ ਗਈਆਂ, ਘਟੀਆਂ ਨਹੀਂ ਹੈਗੀਆਂ। ਬਸ ਸਾਡਾ ਤਾਂ ਸੁਭਾਅ ਪਤਾ ਹੀ ਸਾਰਿਆਂ ਨੂੰ।
ਉਹ ਤਾਂ ਗੱਲ ਹੋ ਜਾਂਦੀ ਹੈ ਚੱਲ ਹਨਾ, ਬੰਦਾ ਚੱਲ ਥੋੜਾ ਜਿਹਾ ਕਿ ਗੱਲ ਹੋਰ ਆਪਾਂ ਆਪਣੇ ਸਮਝ ਕੇ ਬੋਲ ਬੈਠਦੇ ਆ ਵੀ ਕਈ ਵਾਰ ਇਹ ਵੀ ਚੱਕਰ ਪੈ ਜਾਂਦਾ, ਪਰ ਗੱਲ ਕਈ ਵਾਰ ਹੋਰ ਪਾਸੇ ਚਲੀ ਜਾਂਦੀ ਹੈ, ਇਹ ਵੀ ਹੋ ਜਾਂਦਾ।
ਹਾਂ ਹੂੰ ਨਾ ਆਇਆ ਤਾਂ ਸਾਡੀ ਲਵਪ੍ਰੀਤ ਕੋਈ ਕੁੜੀ ਸਿਆਣੀ ਧੀ ਹੈ ਵੀ ਉਹ ਗਾਂ ਕੋਈ ਗੱਲ ਕਰਦੀ ਨਹੀਂ ਹੈਗੀ ਜਾ ਕੇ, ਅਸੀਂ ਐਂ ਤਾਂ ਲੜ ਵੀ ਪੈਂਦੇ ਆ।
ਹਾਂ,
ਹਾਂ ਐਂ ਤਾਂ ਸਿਆਣੀ ਧੀ ਹੈ।
ਉਹਨੂੰ ਵੀ ਨਾ ਪਤਾ ਵੀ ਜੇ ਮੇਰੇ ਮਾਪੇ ਲੜੂਗੇ ਮੈਂ ਆਪਣੇ ਸਹੁਰੇ ਜਾ ਕੇ ਨਹੀਂ ਦੱਸਣਾ।
ਹਾਂ
ਹੂੰ।
ਸਹੀ ਗੱਲ ਹੈ।
ਲੈ, ਉਹ ਕਹਿੰਦੀ ਮੇਰੇ ਨਾਲ ਗੱਲ ਨਹੀਂ, ਕਹਿੰਦੀ ਮੇਰੇ ਨਾਲ ਗੱਲ ਨਹੀਂ ਕਰਦੇ, ਦੱਸ ਲੈ।
ਇਹ ਕਹਿੰਦੀ ਲੜੋ ਨਾ। ਹਾਂ ਪੁੱਤ,
ਹਾਂ
ਹਰਗੁਣ,
ਮੈਨੂੰ ਗਰਮੀ ਲੱਗਦੀ ਮੈਨੂੰ ਲੱਗਦਾ।
ਹੁਣ ਮੈਨੂੰ ਵੀ ਗਰਮੀ ਲੱਗਣ ਲੱਗ ਗਈ। ਉੱਪਰ ਉਧਰ ਇਨਵਰਟਰ ਵੀ ਟੀ ਟੀ ਕਰੀ ਜਾਂਦਾ, ਕਿਆ ਚੱਕਰ?
ਇਨਵਰਟਰ ਨਹੀਂ ਕਰਦਾ, ਮਸ਼ੀਨ ਕਰਦੀ ਜਾਂਦਾ, ਕਈ ਵਾਰ ਬਟਨ ਜਿਹਾ ਲੱਗ ਜਾਂਦਾ ਆਪਣੇ ਆਪ।
ਅੱਛਾ ਅੱਛਾ ਅੱਛਾ, ਉਹਨੂੰ ਭਾਫ ਜਦ ਸੀਟੀ ਵੱਜਦੀ ਨਾ, ਭਾਫ ਚੜਦੀ ਉਹਦੇ ਚ, ਫੇਰ ਕੰਮ ਖਰਾਬ ਹੁੰਦਾ ਉਹ
ਹਾਂ ਹਾਂ, ਇਹ ਚੱਕਰ ਪੈ
ਵਾਹਿਗੁਰੂ ਵਾਹਿਗੁਰੂ।
ਚਿਮਨੀ। ਹਾਂ
ਤਿਉਹਾਰ ਵੀ ਸ਼ੁਰੂ ਹੋ ਰਹੇ ਆ, ਚੱਕਰੇ ਹੋਰ ਵੀ ਕੱਲ੍ਹ ਨੂੰ ਗੜਬੜੇ ਆ।
ਗੜਬੜੇ ਕੱਲ੍ਹ ਨੂੰ ਗੜਬੜੇ ਆ।
ਹੂੰ
ਮੈਂ ਸਾਡੀ ਜੂਜੂ ਜੀ ਦਾ ਪਹਿਲਾ ਗੜਬੜਾ।
ਹੂੰ
ਹੂੰ, ਸਾਡੇ ਉੱਥੇ ਮਨਾਉਂਦੇ ਨਹੀਂ ਹੈਗੇ ਸਕੂਲ, ਥੋੜੀ ਜਿਹੀ
ਅੱਛਾ,
ਚੱਲ ਕੋਈ ਨਾ, ਉਰੇ ਨੂੰ ਭੇਜ ਦਿਆ ਕਰੀ, ਨਾਨਕੇ ਆ ਕੇ ਮਨਾ ਲਿਆ ਕਰੂਗੀ।
ਪ੍ਰੋਬਲਮ ਆ।
ਗੜਬੜ ਹੋਵੇ ਲੈ ਕੇ ਆ ਜੇ ਕਰੂਗੀ ਅਗਲੀ, ਮੇਰਾ ਗੱਬ ਲਾ ਨੱਚੇ।
ਹਾਂ, ਲਿਆਓ ਲਿਆਓ ਲਿਆਓ।
ਬਹੁਤ ਬਹੁਤ ਇਲਾਕਾ ਹੈ ਪੰਜਾਬ ਦੇ ਵਿੱਚ ਐਦਾਂ ਦੇ ਆ
ਹਾਂ, ਜਿੱਥੇ ਨਹੀਂ ਕਰਦੇ ਹੋ
ਨਹੀਂ,
ਜਿੱਥੇ ਨਾ ਗੁਲਗੁਲੇ ਕਚੌਰੀਆਂ ਬਣਾਉਂਦੇ ਆ ਉਹ,
ਹਾਂ।
ਉਹਨੇ। ਹਾਂ,
ਨਾ ਆਪਣੇ ਝੱਕਰੇ ਝੁੱਕਰੇ ਜੇ ਹੁੰਦੇ ਜਿਹੜੇ ਆ ਭਰਨੇ ਆਪਾਂ ਨੇ, ਨਾ ਗੜਬੜੇ, ਪਤਾ ਹੀ ਨਹੀਂ ਉਹ ਗੜਬੜੇ ਨੂੰ ਕਹਿੰਦੇ ਕਿਆ ਹੈ। ਮੈਂ ਇੱਕ ਵਾਰ ਇੱਥੇ ਨਵਾਂ ਸ਼ਹਿਰ ਦਾ ਇੱਕ ਮੇਰਾ ਯਾਰ ਦੋਸਤ ਸੀ ਨੀ ਮੁਕੇਰੀਆਂ ਦਾ, ਤੇ ਉਹ ਰੋਪੜੇ ਰਹਿੰਦਾ ਹੁੰਦਾ ਸੀ ਤੇ ਸਾਡੇ ਘਰ ਕਚੌਰੀਆਂ ਬਣੀਆਂ ਵੀ ਸੀ, ਗੁਲਗੁਲੇ ਕਚੌਰੀਆਂ। ਉਹ ਮੈਨੂੰ ਕਹਿੰਦਾ ਤੂੰ ਆਇਆ ਨਹੀਂ ਰੋਪੜ ਨੂੰ, ਮੈਂ ਕਿਹਾ ਘਰ ਗੁਲਗੁਲੇ ਕਚੌਰੀਆਂ ਬਣਦੇ। ਉਹ ਕਹਿੰਦਾ ਗੁਲਗੁਲੇ ਚਕੌਰੀਆਂ ਹੁੰਦੀਆਂ ਕਿਆ ਕਹਿੰਦਾ ਇਹ, ਉਹ ਚਕੌਰੀਆਂ ਹੀ ਦੱਸੇ ਗੁਲਗੁਲੇ ਕਚੌਰੀਆਂ ਨੂੰ। ਮੈਂ ਫਿਰ ਹੁਣ ਤੇਰੇ ਵਾਸਤੇ ਲੈ ਕੇ ਆਉਣੀਆਂ ਪੈਣੀਆਂ ਮੈਨੂੰ ਇਹ। ਫਿਰ ਮੈਂ ਲੈ ਕੇ ਗਿਆ ਉਹਦੇ ਬਾਅਦ।
ਨਹੀਂ, ਮਨਾਉਂਦੇ ਹੈਗੇ ਆ ਉੱਥੇ। ਰਵਿੰਦਰ ਕਹਿੰਦਾ ਅਸੀਂ ਮੰਗਣ ਜਾਂਦੇ ਹੁੰਦੇ ਤੇ ਉਹ ਥੋੜੀ ਜਿਹੀ ਡੈਥ ਹੋ ਗਈ ਸੀਗੀ ਰਿਲੇਟਿਵ ਘਰ ਦੇ ਵਿੱਚੋਂ, ਤਾਂ ਕਰਕੇ ਫਿਰ ਇਹਦੇ ਕਰਕੇ ਨਾ ਕਰਵਾ ਚੌਥ ਸੈਲੀਬ੍ਰੇਟ ਕਰਦੇ ਨਾ ਗੜਬੜੇ, ਹੋਰ ਸਭ ਕੁਝ ਮਨਾਈ ਜਾਂਦੇ ਆ।
ਕੋਈ ਉਹਨਾਂ ਦੇ ਆਪਣੇ ਘਰਾਂ 'ਚ ਪ੍ਰੋਬਲਮ ਹੋ ਗਈ। ਹਾਂ ਹਾਂ, ਹੋ ਜਾਂਦਾ ਕੁਝ ਨਾ ਕੁਛ।
ਹਾਂ, ਤਾਂ
ਮਤਲਬ ਉਹ ਦਿਨ ਯਾਦ ਆ ਜਾਂਦੇ ਆ ਉਹਦਾ ਕਰ।
ਉਹ ਮੇਰਾ ਬੱਚਾ।
ਹਾਂ, ਕਾਤੇ ਕਾਤੇ ਮੇਰਾ ਪੁੱਤ, ਓਏ ਨੰਨੂ ਓਏ, ਲੈ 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 ਲੈ, ਬਾਲ ਦੇਖ ਲੈ ਵਾਹਿਗੁਰੂ ਦੀ ਕਿਰਪਾ ਨਾਲ, ਬਾਲ ਦੇਖ ਲੈ ਵਾਹਿਗੁਰੂ ਦੀ ਕਿਰਪਾ ਨਾਲ ਕਿੰਨੇ ਇਹਦੇ ਸਿਰ ਪਰ।
ਲੋ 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 ਲੋ, ਓ ਕੋਚੋ ਜੀ ਚੂਹੀ ਇੰਨੀ ਕਾ।
ਹੂੰ।
ਅੰਗਦ ਦੇ ਦੇਣਾ ਵੀ ਜ਼ਿਆਦਾ ਤੇ।
ਹਾਂ, ਇਹਦੇ ਵੀ ਬਾਤ ਜਾਂਦੇ ਦੇਖੀ ਹੋਰ ਵੀ।
ਹਾਂ, ਵਧਣੇ ਆ।
ਹਾਂ, ਸ਼ੁਭ ਹੀ ਨੇ ਤੇ ਆਪਣੀ ਲਈ ਸ਼ੁਭ।
ਸ਼ੁਭਰੀਤ ਤੇ ਹੈ ਨਹੀਂ ਤੇ ਉਹਦੇ ਅਸੀਂ ਤੇਲ ਕਦੇ ਕੋਈ ਬਦਾਮਾਂ ਦਾ ਲਾ ਦਿੰਦੇ, ਕਦੇ ਕੇਸ ਕਿੰਗ ਲਾ ਦਿੰਦੇ, ਕਦੇ ਕੋਈ ਲਾ ਦਿੰਦੇ, ਉਹਦੇ ਵਾਲ ਹੀ ਨਹੀਂ ਵੱਧਦੇ।
ਨਹੀਂ, ਬਦਾਮ ਰੋਗਣੇ ਲਾਉਣੇ ਹੁਣ ਤਾਂ।
ਹਾਂ,
ਨਹੀਂ, ਉਹ ਵੈਸੇ ਇੰਨੇ ਤੇਲ ਵੀ ਉਹ ਕਰਦੇ ਖਰਾਬ ਹੈ ਇਹ। ਅੱਛਾ, ਇੱਕ ਵਾਰ ਮੈਂ ਜੈਸਮੀਨ ਦੀ ਛੋਟੀ ਜਿਹੀ ਵੀਡੀਓ ਦੇਖੀ ਜਦ ਇਹ ਕਿਸੇ ਕੁੜੀ ਦੇ ਵਿਆਹ ਨੂੰ ਨਹੀਂ ਤੇ ਗਏ, ਤੂੰ ਤਾਂ ਕਰਨ ਤਾਂ ਔਰ ਆਪਣਾ ਤਿੰਨੇ ਜਣੇ, ਸ਼ੁਭਰੀ ਤਾਂ ਐ ਕਰਦੀ ਆ ਵੀ ਮੈਨੂੰ ਵੀ ਲੈ ਜਾਓ, ਬਾਲ ਜਮਾ ਨਹੀਂ ਹੈਗੇ ਗੰਜੀ ਜੀ ਦੇ।
ਉੱਥੇ ਗਏ ਤਾਂ ਉਹਦੀ ਸਹੇਲੀ ਦੀ ਇਹਦੀ ਪਰਖਾਲੀ ਦੀ ਇੱਕ।
ਕਾਲੇ ਵਿੱਚ ਹਾਂ।
ਹਾਂ, ਵੀ ਮੈਨੂੰ ਵੀ ਲੈ ਜਾਓ, ਆਪ ਮਗਰ ਲੱਗਦੀ ਜੈਸਮੀਨ ਕਰਦੀ ਜਾਈ ਜਾਂਦੀ ਆ, ਹਾਏ ਚਾਚੂ ਨੂੰ ਕਿੱਕਣਾ ਛੱਡ ਕੇ ਜਾਈਏ, ਹਾਏ ਚਾਚੂ ਨੂੰ ਕਿੱਕਣਾ ਛੱਡ ਕੇ ਜਾਈਏ।
ਹਾਂ
ਚੱਲ ਹੁੰਦਾ ਹੀ ਆ, ਕਿਆ ਕਰੇ।
ਹਾਂ,
ਹੁਣ ਇਹ ਕਿਆ ਮੰਗਦੀ ਆ ਇਹ, ਦੇਖੀ ਲੈ।
ਹਾਂ,
ਇੱਕ ਤਾਂ ਮਾਸੀ ਨੂੰ ਇਹ ਰੋ ਕੇ ਬਹੁਤ ਦਿਖਾਉਂਦੀ ਆ ਇਹ।
ਓਏ ਹਰਗੁਣ ਕਾ ਕਹਿੰਦਾ
ਨਾ ਵੀ ਨਹੀਂ, ਮਾਸੀ ਨੀਂਦ ਤਾਂ ਨਹੀਂ ਆਉਂਦੀ ਇਹਨੂੰ।
ਬੇਮਾਤਾ ਨਾ ਸੁੱਤੇ ਪਏ ਨਿਆਣੇ ਨੂੰ ਰਵਾ ਵੀ ਦਿੰਦੀ ਹੈ।
ਹਸਾ ਵੀ ਦਿੰਦੀ ਹੈ।
ਹਸਾ ਵੀ ਦਿੰਦੀ ਹੈ, ਰਵਾ ਵੀ ਦਿੰਦੀ ਹੈ।
ਹਾਂ, ਦੇਖ ਲੈ ਕਿਆ ਸਿਸਟਮ ਆ। ਬੇਮਾਤਾ ਕਿਹਨੇ ਦੇਖੀ ਬੇਮਾਤਾ? ਸਿਆਣੇ ਦੀ ਗੱਲਾਂ ਬਣਾਈਆਂ ਨੇ ਸਾਡੇ
ਨਾ, ਬਜ਼ੁਰਗਾਂ ਦੀ ਗੱਲ।
ਬਸ ਹੁਣ ਜਿਹੜੀ ਸਿਆਣਿਆਂ ਦੀ ਗੱਲ, ਆਪਾਂ ਵੀ ਸਿਆਣੇ ਹੀ ਆ।
ਬਜ਼ੁਰਗਾਂ ਨੇ। ਹਾਂ,
ਨਾਨੇ ਨਾਨੀ ਹੋ ਗਏ।
ਲੈ, ਮਾਸੀ ਲੈਂਦੀ ਹੈ। ਹੁਣ ਇਹ ਵੀ ਬੇਮਾਤਾ ਹੀ ਦਵਾਉਂਦੀ ਆ।
ਮਜ਼ਾਕ ਨਹੀਂ ਡਾਈਦਾ।
ਉਹ ਨਾ ਨਾ, ਚੱਲ ਕੋਈ ਨਹੀਂ।
ਚੱਲ ਕੋਈ ਨਾ, ਵੀ ਕੀ ਸਿਆਣਿਆਂ ਬਿਨਾਂ ਘਰ ਨਹੀਂ ਹੁੰਦੇ ਅਸਲ ਵਿੱਚ।
ਹਾਂ ਹਾਂ ਹਾਂ
ਸਿਆਣਿਆਂ ਦੀ ਗੱਲ ਮੰਨਣੀ ਵੀ ਜ਼ਰੂਰੀ ਹੁੰਦੀ ਆ।
ਹਾਂ
ਸ਼ਾਇਦ ਇਹ ਗੱਲਾਂ ਵਾਕਈ ਹੁੰਦੀਆਂ ਵੀ ਹੋਣਗੀਆਂ, ਇਹੀ ਜੀ ਕੋਈ ਗੱਲ ਜਾਂ ਬਜ਼ੁਰਗਾਂ ਤੋਂ ਸ਼ੁਰੂ ਤੋਂ
ਹਾਂ।
ਨਿਆਣੇ ਨੂੰ ਕੀ ਪਤਾ ਰੋਣ ਦਾ, ਕਿਆ ਪਤਾ ਇਹਨਾਂ ਨੂੰ ਹੱਸਣ ਦਾ, ਕਿਆ ਪਤਾ ਹੈਗਾ।
ਹੁੰਦੀ ਆਈਆਂ। ਹਾਂ, ਹੱਸਣ ਦਾ ਕਿਆ ਪਤਾ।
ਕੁਛ ਨਹੀਂ ਪਤਾ ਇਹਨਾਂ ਨੂੰ ਹਜੇ।
ਜਦ ਤੂੰ ਹੁਣ ਜੇ ਇਹਨੂੰ ਸਾਫ਼ ਹੀ ਨਾ ਕਰਿਆ ਇਹਨੇ ਲੈਟਰਿੰਗ ਬਾਥਰੂਮ ਕਰ ਲਈ ਵਿੱਚੇ, ਇਹਨੂੰ ਰੋਣ ਦਾ ਪਤਾ ਫਿਰ ਰੋਣਾ ਇਹਨੇ ਜਦ ਵਿੱਚ।
ਫੇਰ ਤੇ ਇਹਦੇ ਮਾਊ ਲੱਗ ਦਿੰਦੇ ਆ।
ਹਾਂ,
ਆਓ, ਮੈਨੂੰ ਪਤਾ ਉਹ ਤਾਂ ਮੈਂ ਜਦੇ ਬਦਲ ਦਿੰਦੀ ਆ ਫੇ। ਆਓ।
ਬਾਪ ਵਰਗੀ ਸਾਫ ਸੁਥਰੀ ਹੈ, ਤੁਹਾਨੂੰ ਸੱਚੀ ਗੱਲ ਕਹਿਤੀ ਮੈਂ ਅੱਜ, ਦੇਖ ਲਓ ਬਸ।
ਰੱਖਣੇ ਅਸੀਂ ਸਾਫ਼ ਸੁਥਰੀ ਰੱਖਣ ਦੀ, ਜਿਵੇਂ ਰੀਤ ਨੂੰ ਆਦਤ ਪਾਈ ਇਹਨੂੰ ਵੀ ਉਦਾਂ ਹੀ ਪਾ ਦੇਣੀ।
ਹਾਂ,
ਹਾਂ,
ਰੋਜ਼ ਨਹਾਉਣ ਦੀ।
ਹਾਂ, ਰੀਤ ਚਾਹੇ ਸਰਦੀ ਚਾਹੇ ਗਰਮੀ, ਨਹਾ ਕੇ ਜਾਓ ਸਕੂਲ।
ਸਵੇਰੇ ਲੜਾਈ ਹੁੰਦੀ ਆ, ਮੈਂ ਗਰਮ ਪਾਣੀ ਨਾਲ ਨਾ, ਠੰਡੇ ਨਾਲ ਨਹਾਉਣਾ।
ਦੇਖ ਲੈ, ਆਏ ਲੜ ਕੇ ਜਾਂਦੀ ਹੈ। ਸਕੂਲ ਹੀ ਜਾਣਾ, ਕਹਿੰਦੀ ਮੈਨੂੰ ਟਿਊਸ਼ਨ ਭੇਜ ਦਿਆ ਕਰ ਰੋਜ਼। ਲੈ ਦੇਖ ਲੈ
ਲੈ।
ਹਾਂ ਲੈ, ਸੰਦੀਪ ਨੂੰ ਕਹਿੰਦੀ ਉਹ ਮੈਮ ਕੋਲ ਨਹੀਂ ਜਾਣਾ, ਆਹ ਮੈਮ ਕੋਲ ਜਾਊਂਗੀ ਮੈਂ।
ਲੈ।
ਹੂੰ।
ਹਾਂ ਲੈ ਦੇਖ ਲਓ।
ਉੱਥੇ ਉਹਦੀ ਉਮਰ ਦੀ ਨਾਲ ਉਹ ਨਾ ਜਵਾਕੜੀ, ਉਹਦੇ ਨਾਲ ਖੇਲਦੀ ਜਾ ਕੇ, ਤਾਂ ਕਰਕੇ ਕਰਦੀ ਆ।
ਹਾਂ, ਉਹਦੇ ਨਾਲ ਖੇਲਦੀ ਆ।
ਸਕੂਲ 'ਚ ਖੇਲਣ ਦਾ ਇੰਨਾ ਵਾ ਨਹੀਂ।
ਇੱਕ ਗੱਲ ਤਾਂ ਹੈ, 1 ਤੋਂ ਲੈ ਕੇ 20 ਤੱਕ ਕਾਊਂਟਿੰਗ ਐਨ ਸੁਣਾਉਂਦੀ ਆ, ਅੜਦੀ ਜੀ ਨਹੀਂ।
ਹੂੰ।
ਭਾਬੀ ਸਿਖਾਈ ਜਾਂਦੀ ਨਾਲ ਨਾਲ ਕੁਝ ਸਕੂਲ ਦੀ ਇੰਪਰੂਵਮੈਂਟ ਆ ਆਈ ਹੋਈ
ਹੂੰ।
ਨਹੀਂ, ਹੁਣ ਟਿਊਸ਼ਨ ਤਾਂ ਮੈਨੂੰ ਲੱਗਦਾ ਇਹ 20 30 ਦਿਨਾਂ ਬਾਅਦ ਹੀ ਗਈ ਆ,
ਜਾਂਦੀ।
ਹੂੰ।
ਇੱਕ ਦੇਖਿਆ ਰਾਤ ਨੂੰ ਜੇ ਮੈਂ ਮੇਰੇ ਨਾਲ ਤੌਣ ਪੈਂਦੀ ਐ ਨਹੀਂ, ਮੈਂ ਬਥੇਰਾ ਜ਼ੋਰ ਲਾਉਂਦੀ ਆ ਵੀ ਉਰੇ ਪੈ ਜਾ, ਬਥੇਰਾ ਪਤਿਆਉਣੇ, ਪਹਿਲਾਂ ਤਾਂ ਪੈ ਵੀ ਜਾਂਦੀ ਆ ਚੱਲ, ਫੇਰ ਉੱਠ ਕੇ ਜੇ ਸੰਦੀਪ ਨਾ ਸੁੱਤੀ ਪਈ ਨੂੰ ਵੀ ਕਹਿ ਦੇਵੇ ਜੇ ਵੀ ਤੂੰ ਉੱਠ ਕੇ ਦੂਏ ਪਾਸੇ ਨੂੰ ਹੋ ਜਾ, ਉੱਧਰ ਚੱਲ ਵਿੱਕੀ, ਤਾਂ ਵੀ ਚਲੀ ਜਾਂਦੀ ਆ।
ਰੰਗ ਦੇ ਵਿੱਚ ਗਈ ਆ।
ਹੂੰ।
ਰਾਤ ਨੂੰ ਮੈਨੂੰ ਬਹੁਤ ਤਰਸ ਆਇਆ, ਮੈਂ ਕਿ ਕਿਆ ਕਰਾਂ
ਮੇਰਾ ਦਿਲ ਬਹੁਤ ਰੋਂਦਾ ਕਈ ਵਾਰ, ਮੈਨੂੰ ਬਾਬੇ ਠੀਕ ਕਰ ਦੋ, ਮੈਂ ਹਰਗਣ ਨੂੰ ਆਪਣੇ ਨਾਲ ਪਾਵਾਂ, ਮਾਸੀ ਸ਼ੁਭ ਨਾਲ ਪਵੇ।
ਓਹੋ, ਉਹ ਜਾਉ ਮਰਜੀ, ਉਹਨੇ ਪੈਣਾ ਮੇਰੇ ਨਾਲ ਆ, ਜਿੱਧਰ ਨੂੰ ਮਰਜੀ ਪਾ ਦੇ ਉਹਨੂੰ।
ਹਾਂ
ਹੁਣ ਪਤਾ ਮੈਨੂੰ ਇੰਨਾ ਵੀ ਪਤਾ ਵੀ ਕਿ ਮੈਨੂੰ ਪਤਾ ਕਿਆ ਕਹਿਣਾ, ਚੱਲ ਜੇ ਸੰਦੀਪ ਨਾਲ ਉਹ ਨਹੀਂ ਪੈਂਦੀ ਆਪਣੀ ਸ਼ੁਭਰੀਤ ਪੈ ਨਹੀਂ ਸਕਦੀ ਹੈ ਕਿ ਤੁਸੀਂ ਹਰ ਗੁਣ ਨੂੰ ਪਾ ਲਿਆ ਕਰੋ।
ਹੂੰ।
ਹਰ ਗੁਣ ਮੈਂ ਨਹੀਂ ਪਾਉਂਦੀ ਜੀ, ਮੇਰਾ ਨਹੀਂ ਦਿਲ।
ਹਰ ਗੁਣ ਸੰਦੀਪ ਨਹੀਂ ਪਾਉਂਦੀ, ਕਹਿੰਦੀ ਮੈਂ ਪਾ
ਕੋਈ ਪਤਾ ਨਹੀਂ ਇਹਨਾਂ ਦਾ ਕੱਦ ਦੱਬਦਾ।
ਹੂੰ।
ਹਾਂ
ਮੈਂ ਤਾਂ ਵਿੱਕੀ ਨਾਲ ਲਈ ਤੀ ਸ਼ੁਭਰੀਤ ਨੂੰ ਬਹੁਤ ਪੁੱਛਦਾ ਚਾਹੇ।
ਆਏ ਕਿੱਥੋਂ ਦੱਬ ਦੂਗੇ ਅਸੀਂ।
ਕਦੇ ਨਹੀਂ ਤੀ ਮੈਂ ਪਾਈ ਵਿੱਕੀ ਨਾਲ ਸ਼ੁਭਰੀਤ।
ਨਹੀਂ, ਉਹ ਇੰਨਾ ਕਾ ਵੀ ਕਿ ਜਦ ਨਾਲ ਆਪਣੇ ਨਿਆਣਾ ਪਿਆ ਹੁੰਦਾ ਆਪਾਂ ਨੂੰ ਖੁਦ ਹੀ ਡਰ ਰਹਿੰਦਾ ਵੀ ਕੁਛ
ਹਾਂ।
ਹੂੰ।
ਦੱਬ ਨਾ ਹੋ ਜਾਵੇ।
ਨੀਂਦ ਨਹੀਂ ਆਉਂਦੀ ਮੈਨੂੰ ਤਾਂ, ਹੋਈ ਨਾ ਨੀਂਦ ਆਵੇ।
ਹਾਂ ਹਾਂ,
ਹਾਂ।
ਹਾਏ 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 ਹਾਏ, ਇੰਨਾ ਗੁੱਸਾ, ਇੰਨਾ ਗੁੱਸਾ, ਥੋੜਾ ਜਿਹਾ ਉਹ ਪੱਖਾ ਲਾ ਦੋ ਹੁਣ।
ਚਲੋ, ਉਹ ਪੱਖਾ ਵੀ ਲਾ ਦੋ, ਕਹਿੰਦੀ ਬੋਲੀ ਜਾਂਦੇ ਮੇਰੇ ਕੋਲ, ਚੁੱਪ ਕਰਦੇ ਨਹੀਂ, ਮੈਨੂੰ ਨੀਂਦ ਆਈ ਪਈ ਹੈ। ਠੀਕ ਹੈ ਜੀ,
ਚਲ ਜਾ ਫਿਰ, ਜਾਓ ਜਾ,
ਸੌਂ ਜਾ।
ਠੀਕ ਹੈ ਜੀ, okay, bye bye.
Bye Bye.
Bye bye.